ਕੇਰਲ ਦੇ ਵਿੱਚ ਸਮੁੰਦਰ ਤੱਟ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਿਆ। ਇੱਥੇ ਤੱਟ ਤੋਂ ਲਗਭਗ 38 ਸਮੁੰਦਰੀ ਮੀਲ ਲਾਈਬੇਰੀਅਨ ਸਮੁੰਦਰੀ ਜਹਾਜ਼ ਸਮੁੰਦਰ ਦੇ ਵਿੱਚ ਪਲਟਣ ਕਾਰਨ ਡੁੱਬ ਗਿਆ, ਜਿਸ ਮਗਰੋਂ ਤੇਲ ਦੇ ਰਿਸਾਅ ਦਾ ਖਦਸ਼ਾ ਪੈਦਾ ਹੋ ਗਿਆ। ਇਸ ਘਟਨਾ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਇਸ ਘਟਨਾ ਤੋਂ ਬਾਅਦ ਜਹਾਜ਼ ਤੇ ਲੱਦੇ ਕਈ ਕੰਟੇਨਰ ਸਮੁੰਦਰ ਦੇ ਵਿੱਚ ਡਿੱਗ ਗਏ। ਸਮੁੰਦਰ ਦੀਆਂ ਲਹਿਰਾਂ ਦੇ ਵਿਚਕਾਰ ਜਦੋਂ ਸਭ ਕੁਝ ਸ਼ਾਂਤ ਸੀ ਤਾਂ ਅਚਾਨਕ ਸਮੁੰਦਰ ਦੇ ਵਿੱਚ ਇੱਕ ਹਲਚਲ ਮਚ ਗਈ। ਇਸ ਘਟਨਾ ਕਾਰਨ ਵੱਡੇ ਪੱਧਰ ਤੇ ਤੇਲ ਦਾ ਰਿਸਾਅ ਹੋਇਆ ਹੈ, ਜਿਸ ਦੌਰਾਨ ਕੇਰਲ ਸਰਕਾਰ ਨੇ ਪੂਰੇ ਰਾਜ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਹੈ ਤੇ ਤੱਟ ਰੱਖਿਅਕ ਤੇਲ ਦੇ ਰਿਸਾਅ ਨੂੰ ਰੋਕਣ ਦੇ ਲਈ ਲਗਾਤਾਰ ਕੰਮ ਕਰ ਰਹੇ ਨੇ। ਇਸ ਖਤਰਨਾਕ ਸਥਿਤੀ ਨੂੰ ਦੇਖਦੇ ਹੋਏ ਭਾਰਤੀ ਜਲ ਸੈਨਾ ਤੇ ਤੱਟ ਰੱਖਿਅਕਾਂ ਨੇ ਬਿਨਾਂ ਕਿਸੇ ਦੇਰੀ ਦੇ ਆਪਣਾ ਮੋਰਚਾ ਸੰਭਾਲ ਲਿਆ ਹੈ। ਖੁਸ਼ਕਿਸਮਤੀ ਰਹੀ ਕਿ ਜਹਾਜ਼ ਤੇ ਸਵਾਰ ਸਾਰੇ 24 ਲੋਕ ਸੁਰੱਖਿਅਤ ਬਚ ਗਏ ਨੇ। ਭਾਰਤੀ ਤੱਟ ਰੱਖਿਅਕ ਅਤੇ ਜਲ ਸੈਨਾ ਨੇ ਇੱਕ ਤੇਜ਼ ਬਚਾਅ ਕਾਰਜ ਚਲਾਇਆ ਤੇ ਸਾਰਿਆਂ ਦੀ ਜਾਨ ਬਚਾ ਲਈ। ਇਹ ਘਟਨਾ ਸਮੁੰਦਰੀ ਸੁਰੱਖਿਆ ਤੇ ਸਵਾਲ ਖੜ੍ਹੇ ਕਰ ਰਹੀ ਹੈ। ਪੁਲਿਸ ਨੇ ਕਿਹਾ ਕਿ ਤੱਟ ਤੇ ਵਹਿ ਕੇ ਆਏ ਕੰਟੇਨਰਾਂ ਦੀ ਗਿਣਤੀ ਬਾਰੇ ਅਜੇ ਕੋਈ ਵੀ ਜਾਣਕਾਰੀ ਨਹੀਂ ਅਤੇ ਅਧਿਕਾਰੀ ਹਾਲਾਤਾਂ ਨੂੰ ਸੰਭਾਲਣ ਦੇ ਲਈ ਲਗਾਤਾਰ ਕੰਮ ਕਰ ਰਹੇ ਨੇ। ਉਂਝ ਪ੍ਰਭਾਵਿਤ ਖੇਤਰਾਂ ਦੇ ਵਿੱਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ। ਖਬਰਾਂ ਮੁਤਾਬਕ ਕੋਮਲ ਜ਼ਿਲ੍ਹੇ ਦੇ ਸਾਹਿਲ ਤੇ ਹੁਣ ਤੱਕ ਘੱਟੋ-ਘੱਟ 4 ਕੰਟੇਨਰ ਦੇਖੇ ਗਏ ਨੇ। ਅਧਿਕਾਰੀਆਂ ਨੇ ਲੋਕਾਂ ਨੂੰ ਕੰਟੇਨਰਾਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਤੇਲ ਕਰੀਬ 3 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਵਹਿ ਰਿਹਾ ਹੈ, ਜਿਸ ਕਾਰਨ ਰਾਜ ਭਰ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਇਹ ਵਾਤਾਵਰਣ ਪੱਖੋਂ ਸੰਵੇਦਨਸ਼ੀਲ ਕੇਰਲ ਤੱਟ ਦੇ ਨਾਲ ਟਕਰਾ ਸਕਦਾ ਹੈ।